ਅੱਜ ਮੈਂ ਲੁਧਿਆਣਾ ਬਾਰ ਐਸੋਸੀਏਸ਼ਨ, ਉਹ ਵਕੀਲ ਜਿਹੜੇ ਕਾਂਗਰਸ ਨਾਲ ਮੁਹੱਬਤ ਕਰਦੇ ਆ, ਉਹਦੀ ਆਈਡੀਓਲੋਜੀ ਦੇ ਨਾਲ ਮੁਹੱਬਤ ਕਰਦੇ ਆ, ਜਿਨ੍ਹਾਂ ਨੇ ਅੱਜ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਜੈ ਮੇ ਜੈ ਦੇਵ ਸੱਤਿਆ ਤੇ
ਸਤਿਆਮੇਵ ਜਯਤੇ।
ਸਤਿਅਮੇਵ ਜੈ ਦੇ
ਵਿਜਯਤੇ।
ਵਿਜਯਤੇ, ਸਤਿਅਮੇਵ ਵਿਜਯਤੇ ਆਰਗੇਨਾਈਜ਼ ਕੀਤਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਨਾਗਰਿਕ ਨੂੰ ਜਿੱਥੇ ਧੱਕਾ ਹੁੰਦਾ ਹੋਵੇ, ਉਥੇ ਧੱਕਾ ਕਰਨ ਵਾਲੇ ਦੇ ਉਲਟ ਖੜਾ ਹੋਣਾ ਚਾਹੀਦਾ। ਅੱਜ ਤੁਸੀਂ ਭਾਰਤ ਭੂਸ਼ਣ ਆਸ਼ੂ ਜੀ ਨਾਲ ਜੋ ਧੱਕਾ ਪਿਛਲੇ ਦਿਨਾਂ 'ਚ ਹੋਇਆ, ਦੋ F R I F I Rs ਹੋਈਆਂ ਔਰ ਦੋਨਾਂ ਦੇ ਵਿੱਚ ਆਸ਼ੂ ਜੀ ਨੂੰ ਲੋਅਰ ਕੋਰਟ ਨੇ ਰਿਜੈਕਟ ਕੀਤਾ, ਹਾਈ ਕੋਰਟ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਔਰ ਇੱਥੇ ਤਾਈਂ ਕਿ ਸਰਕਾਰ ਜਿਸ ਨੇ ਇਹ ਪਰਚਾ ਕੀਤਾ ਸੀਗਾ, ਉਹਦੇ ਹੁੰਦੇ ਹੋਏ ਇਹ ਨਹੀਂ ਕਿ ਤੁਹਾਡਾ ਰਾਜ ਆ ਗਿਆ ਤਾਂ ਤੁਸੀਂ ਕੁਐਸ਼ ਕਰਾ ਲਈ ਜਾਂ ਚੋਰ ਮੋਰੀ ਥਾਣੀ ਆਪਣਾ ਫੈਸਲਾ ਕਰਾ ਲਿਆ ਜਾਂ ਵਿਡਰਾਅ ਕਰ ਲਿਆ, ਇਦਾਂ ਦੀ ਗੱਲ ਕੋਈ ਨਹੀਂ।
ਹਾਈ ਕੋਰਟ ਨੇ ਕੁਐਸ਼ ਕਰ।
ਇਹ ਬੜੀ ਵੱਡੀ ਗੱਲ ਹੋਈ ਆ। ਧੰਨਵਾਦੀ ਆ ਵਕੀਲ ਸਾਹਿਬਾਨ ਦਾ ਜਿਨ੍ਹਾਂ ਨੇ ਕੇਸ ਲੜਿਆ ਤੇ ਅੱਜ ਆਸ਼ੂ ਜੀ ਦੇ ਨਾਲ ਖੜੇ ਨੇ, ਔਰ ਧੰਨਵਾਦੀ ਆ ਜੁਡੀਸ਼ਰੀ ਦੇ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਹਾਈ ਕੋਰਟ ਦੇ ਖਾਸ ਤੌਰ ਤੇ ਔਰ ਜੱਜ ਸਾਹਿਬਾਨ ਦਾ। ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ। ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮ ਐਲ ਏ ਸੀ, ਉਹਨੂੰ ਬਦਨਾਮ ਕਰਨ ਲਈ ਇਹ ਸਭ ਕੁਝ ਕਰ ਲਿਆ, ਲੇਕਿਨ ਹੁਣ ਇਲੈਕਸ਼ਨ ਚੱਲ ਪਈ, ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ 'ਚ ਆ ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ, ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ। ਉਹਦੇ ਬਾਵਜੂਦ ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ, ਉਹਨਾਂ ਤੇ ਪਰਚਾ ਹੋਇਆ। ਠੀਕ ਹੈ, ਤਿੰਨ ਚਾਰ ਦਿਨ ਉਹਨਾਂ ਨੂੰ ਅੰਡਰਗਰਾਉਂਡ ਰਹਿਣਾ ਪਿਆ, ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ। ਔਰ ਫਿਰ ਮੈਂ ਫਿਰ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੂੰ ਇਨਸਾਫ ਦਿੱਤਾ, ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ, ਬੇਲ ਹੋ ਗਈ। ਤੇ ਜੇ ਬੇਲ ਹੋ ਗਈ ਤੇ ਉਹ ਹੁਣ ਕੰਪੇਨ ਕਰਨਗੇ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ IT cell ਦੇ ਸ਼ਾਇਦ ਸਤਨਾਮ ਸਿੰਘ ਨਾਮ ਹੈ ਉਹਨਾਂ ਦਾ, ਵਿਕਰਮਜੀਤ ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ।
ਵਿਕਰਮ ਵਿਕਰਮਜੀਤ ਸਿੰਘ।
ਉਹਨਾਂ ਨੇ ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਹੇ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਜਿੱਥੇ ਪਰਚਾ ਕੀਤਾ, ਉੱਥੇ ਸੋਸ਼ਲ ਮੀਡੀਆ ਰਾਹੀਂ ਡੀਫੇਮ ਕਰਨ ਦੀ ਗੱਲ ਕਰਨ ਨੂੰ ਉਹਨੂੰ ਜ਼ਿੰਮੇਵਾਰੀ ਲੱਗੀ ਸੀ।
ਡਿਫੇਮ ਦਾ
ਔਰ ਕੱਲ੍ਹ ਮੈਂ ਵੇਖ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਹਲੇ ਆਉਣਗੀਆਂ, ਹੋਰ ਵੀ ਆਉਣਗੀਆਂ, ਲੇਕਿਨ ਗੱਲ ਆ ਲੋਕਾਂ ਦੇ ਮਨ 'ਚ ਜਿਸ ਲੀਡਰ ਦੀ ਜੋ ਛਵੀ ਆ, ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ। ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ, ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ, ਆਸ਼ੂ ਭੱਜ ਰਿਹਾ ਅੱਗੇ ਅੱਗੇ, ਲੇਕਿਨ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ। ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਕਪੂਰਥਲਾ, ਸੌਰੀ, ਦੇਖੋ ਜੇ ਜਿੱਥੋਂ ਹੋ ਨਾ ਉਹੀ ਗੱਲ ਚੇਤੇ ਆਉਂਦੀ ਆ, ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ, ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਮਸੀਂ ਬਦਲਿਆ ਪਰਚੇ ਪਰਚੇ ਵਾਲੀਆਂ ਸਰਕਾਰਾਂ, ਅਕਾਲੀ ਦਲ ਦੇ ਰਾਜ 'ਚ ਵੀ ਹੋਏ ਹੋਏ ਪਰਚੇ, ਤੇ ਉਹਨਾਂ ਨੂੰ ਤੋਰਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀਗੇ, ਜਿਹੜੇ ਪੱਚੀ ਸਾਲ ਕਹਿੰਦੇ ਸੀ ਰਾਜ ਕਰਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇਹ ਇੱਕ ਮੌਕਾ ਆ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿੱਦਾਂ ਦਾ ਚਾਹੀਦਾ, ਕਿੱਦਾਂ ਦੇ ਲੀਡਰ ਚਾਹੀਦੇ ਆ। ਇੱਕ ਬੰਨੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਆ, ਅਕਾਲੀ ਦਲ ਵੀ ਹੈ, ਤੇ ਭਾਰਤ ਭੂਸ਼ਣ ਆਸ਼ੂ ਇੱਕ ਯੋਗ ਕੈਂਡੀਡੇਟ ਆ, ਜਿਹੜਾ ਤੁਹਾਡਾ ਪਰਤਾਇਆ ਤੁਸੀਂ ਵਰਤਿਆ, ਤੁਸੀਂ ਉਹਨਾਂ ਤੋਂ ਕੰਮ ਲਏ ਨੇ। ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ, ਮੈਂ ਨਹੀਂ ਸਮਝਦਾ, ਅਣਥੱਕ ਲੀਡਰ ਆ, ਉਹਦੇ ਹੱਕ 'ਚ ਖੜੇ ਹੋ ਜਾਓ, ਇਹੀ ਮੇਰੀ ਅਪੀਲ ਆ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ IT ਨਾਲ ਡਿਫੇਮ ਕੀਤਾ ਜਾ ਰਿਹਾ ਸੋਸ਼ਲ ਵਾਲਾ ਮੀਡੀਆ ਦੇ ਉੱਪਰ, ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਦੇ?
ਦੇਖੋ, ਗੱਲ ਆ ਐਕਸ਼ਨ ਤੇ ਜ਼ਰੂਰ ਦਰਖਾਸਤ ਦਿਆਂਗੇ, ਬਟ ਆ ਜਨਤਾ ਨੂੰ ਇਹ ਇਹ ਲੰਮਾ ਪ੍ਰੋਸੈਸ ਆ।
ਪਹਿਲਾਂ ਇਲੈਕਸ਼ਨ 'ਚ ਬਿਜ਼ੀ
ਇਹ ਜੇ ਕਹੀਏ ਨਾ ਸਵਿਚ ਆਫ ਕਰ ਦਈਏ ਹੋ ਜੂਗੀ, ਇੱਦਾਂ ਨਹੀਂ, it is a long process. ਚਲੋ ਕੈਰੀ ਔਨ ਕਰੇ, ਲੇਕਿਨ ਜਿੱਥੇ ਤਾਈਂ ਲੁਧਿਆਣੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪ੍ਰਚਾਰ ਹੈ ਉਹਨੂੰ ਇਗਨੋਰ ਕੀਤਾ ਜਾਵੇ ਔਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ, ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ। ਕਿਸੇ ਦੇ ਦਹਿਸ਼ਤ 'ਚ, ਕਿਸੇ ਦੇ ਪ੍ਰਭਾਵ 'ਚ ਬਿਲਕੁਲ ਵੋਟ ਨਹੀਂ ਪਾਉਣੀ। ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ।
ਰਾਣਾ ਜੀ, ਕੋਈ ਡਰ ਸਤਾ ਰਿਹਾ ਵੀ ਕੋਈ ਕੇਸ ਵਗੈਰਾ ਕਰ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ?
ਦੇਖੋ,
ਥ੍ਰੈਟ।
ਕਰ ਦੇਣਗੇ, ਉਹ ਵੀ ਸਿਰ ਮੱਥੇ।
ਉਹ ਵੀ ਲੜ ਲਾਂਗੇ।
ਹਾਂਜੀ, ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ, ਇਹਦੇ ਨਾਲ ਛਵੀ ਸਰਕਾਰ ਦੀ ਵੀ ਬੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਿੱਤਾ, ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ। ਜਿਤਾਉਣਾ ਆਸ਼ੂ ਨੂੰ ਹੈ, ਮੈਨੂੰ ਪਤਾ ਇਸ ਗੱਲ ਦਾ, ਲੇਕਿਨ ਇਹਨਾਂ ਦੀ ਇਮੇਜ ਬਚੂਗੀ।
ਸਰ, ਕੱਲ ਜਾਖੜ ਸਾਹਿਬ ਆਏ ਸੀ, ਉਹ ਕਹਿੰਦੇ ਕਾਂਗਰਸ ਦੋ ਗੁੱਟਾਂ ਵਿੱਚ ਚੱਲ ਰਹੀ ਹੈ।
ਇਹ ਬਿਲਕੁਲ ਗਲਤ ਅਫਵਾਹ ਆ। ਦੇਖੋ, ਜਿਹੜਾ ਵਿਰੋਧੀ ਹੁੰਦਾ ਉਹਨੇ ਕੋਈ ਨਾ ਕੋਈ ਤਾਂ ਨੁਕਸ ਕੱਢਣਾ। ਪਿਛਲੇ ਦਿਨੀ ਰਾਜਾ ਵੜਿੰਗ ਜੀ, ਭੂਪੇਸ਼ ਬਘੇਲ ਜੀ ਔਰ ਬਹੁਤ ਸਾਰੇ ਸੀਨੀਅਰ ਲੀਡਰ ਭਾਰਤ ਭੂਸ਼ਣ ਆਸ਼ੂ ਜੀ ਦਾ ਨੋਮੀਨੇਸ਼ਨ ਪੇਪਰ ਫਾਈਲ ਕਰਾ ਕੇ ਗਏ ਆ। ਔਰ ਸਮੇਂ-ਸਮੇਂ ਦੇ ਉੱਤੇ ਨਾ ਕੇਵਲ ਪ੍ਰਦੇਸ਼ ਦੇ ਬਲਕਿ ਸਾਡੇ ਆਲ ਇੰਡੀਆ ਦੇ ਬੁਲਾਰੇ, ਪ੍ਰਚਾਰਕ, ਥਿੰਕ ਟੈਂਕ, ਉਹਨਾਂ ਨੂੰ ਬੁਲਾ ਕੇ ਜਨਤਾ ਨੂੰ ਸੰਬੋਧਨ ਕਰਨਗੇ। ਕੋਈ ਪ੍ਰੈਸ ਕਾਨਫਰੰਸ ਕਰੇਗਾ, ਕੋਈ ਜਨਤਾ ਨੂੰ ਸੰਬੋਧਨ ਕਰੇਗਾ। ਸੋ ਇਹ ਗੱਲ ਮਨ 'ਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ, ਨਹੀਂ ਇਕੱਠੀ ਆ। ਕਾਂਗਰਸ ਇਕੱਠੀ।
ਦੇ ਖਿਲਾਫ ਉਹ ਵਿੱਚੇ ਲਿਖਿਆ ਵਾ ਕਿ ਜਿਹੜਾ ਇਹ ਹੈ ਪੋਲੀਟੀਕਲ ਵੈਂਡੇਟਾ ਦੇ ਬੇਸ ਦੇ ਉੱਤੇ ਦਾਇਰ ਹੋਈਆਂ ਸੀ ਤੇ ਇਹਨਾਂ ਨੇ ਕਦੇ ਵੀ ਕੋਈ ਐਸੀ ਕੋਈ ਇਲੀਗੈਲਿਟੀ ਕਮਿਟ ਹੋਈ ਹੋਈ ਨਹੀਂ ਸੀ। ਉਹ ਸਾਰੀ ਡਿਟੇਲ ਜੱਜਮੈਂਟਸ ਨੇ, ਮੇਰੇ ਤੋਂ ਜਦੋਂ ਮਰਜ਼ੀ ਕਾਪੀ ਲੈ ਲਿਓ, ਮੇਰੇ ਕੋਲ ਮੇਰੇ ਟੇਬਲ ਤੇ ਆ।
ਪਾਲਿਸੀ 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 ਪਾਲਿਸੀ
ਉਹਨਾਂ ਨੇ ਪਾਲਿਸੀ ਦੇ ਉੱਤੇ ਵੀ ਪਾਲਿਸੀ ਜਿਹੜੀ ਬਣਾਈ ਸੀਗੀ, ਅਕਾਲੀ ਦਲ ਦੇ ਟਾਈਮ ਤੋਂ ਪਾਲਿਸੀ ਬਣੀ ਆਈ ਸੀ, ਉਹਨੂੰ ਅਪਹੈਲਡ ਕਰ ਦਿੱਤਾ ਗਿਆ ਸੀ ਪਾਲਿਸੀ ਨੂੰ।
ਅਕਾਲੀ ਦਲ।
ਉਹ ਪਾਲਿਸੀ ਹਾਈ ਕੋਰਟ 'ਚ ਚੈਲੰਜ ਹੋਈ ਸੀ। ਹਾਈ ਕੋਰਟ 'ਚ ਦੋ ਵਾਰੀ ਚੈਲੰਜ ਕੀਤੀ, ਦੋਵੇਂ ਵਾਰੀ ਉਹ ਪਾਲਿਸੀ ਨੂੰ ਸਹੀ ਠਹਿਰਾਇਆ ਗਿਆ ਸੀ ਵੀ ਸਹੀ ਬਣੀ ਹੈ। ਅੱਜ ਵੀ ਉਸੇ ਪਾਲਿਸੀ ਦੇ ਬਣਾ ਦੇ ਉੱਤੇ ਇਸ ਸਰਕਾਰ, ਇਹ ਸਰਕਾਰ ਉਸੇ ਪਾਲਿਸੀ ਦੇ ਬੇਸ ਦੇ ਉੱਤੇ ਅੱਜ ਵੀ ਉਹੀ ਕੰਮ ਕਰ ਰਹੀ ਹੈ। ਮੰਡੀਆਂ ਦੇ ਵਿੱਚੋਂ ਫਸਲ ਉਸੇ ਪਾਲਿਸੀ ਦੇ ਬਣਾ ਤੇ ਚੱਕੀ ਜਾ ਰਹੀ ਹੈ। ਕੋਈ ਨਵੀਂ ਪਾਲਿਸੀ ਹਾਲੇ ਤੱਕ ਨਹੀਂ ਆਈ ਹੈਗੀ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਜੇ ਉਸ ਵੇਲੇ ਪਾਲਿਸੀ ਗਲਤੀ, ਫਿਰ ਨਵੀਂ ਪਾਲਿਸੀ ਕਿਉਂ ਨਹੀਂ ਆਈ? ਪਰ ਪੁਰਾਣੀ ਪਾਲਿਸੀ ਕਿਉਂ ਚੱਲਦੀ ਪਈ ਆ? It means by that time ਉਹ ਪਾਲਿਸੀ ਕਰੈਕਟ ਸੀ। ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕਰਨਾ ਸੀ ਆਸ਼ੂ ਜੀ ਨੂੰ, ਇਹਨਾਂ ਨੂੰ ਫਾਲਸਲੀ ਇੰਪਲੀਕੇਟ ਕੀਤਾ ਗਿਆ ਉਸ ਉਹਨਾਂ ਉਹਨਾਂ ਐਫ ਆਈ ਆਰਾਂ ਦੇ ਵਿੱਚ to defame his reputation, to defame him so that he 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 should not contest the elections. ਇਸ ਕਰਕੇ ਪੋਲੀਟੀਕਲ ਵੈਂਡੇਟਾ ਨੂੰ ਮੁੱਦੇ ਰੱਖਦੇ ਮੂਹਰੇ ਰੱਖਦੇ ਹੋਏ ਪਰਚੇ ਦਰਜ ਕੀਤੇ ਗਏ ਸੀ to cause harass, to cause defame, to defame the reputation of the Congress party also. ਤਾਂ ਉਹ ਐਫ ਆਈ ਆਰ ਹੋਈਆਂ ਸੀਗੀਆਂ ਤੇ ਹਾਈ ਕੋਰਟ ਨੇ ਉਹ ਐਫ ਆਈ ਆਰ ਉਹਨਾਂ ਔਨ ਦੀ ਸਾਰੇ ਫੈਕਟਸ, ਗਰਾਊਂਡਸ ਡਿਸਕਸ ਕਰਕੇ, ਉਹਨਾਂ ਦੇ ਵਕੀਲਾਂ ਨੇ ਵੀ ਬਹਿਸ ਕੀਤੀ, ਸਾਡੇ ਵਾਲੇ ਅਸੀਂ ਵੀ ਕੀਤੀ, ਉਹਨਾਂ ਨੂੰ ਸਾਰਿਆਂ ਕੁਝ ਦੇਖਦੇ ਹੋਏ ਉਹ ਤੋਂ ਬਾਅਦ ਉਹ ਐਫ ਆਈ ਆਰ ਕੁਐਸ਼ ਹੋਈਆਂ ਸੀਗੀਆਂ। ਲੌਂਗ ਚਾਰ ਪੰਜ ਡੇਜ਼ ਆਰਗੂਮੈਂਟਸ ਤੇ ਹਾਈ ਕੋਰਟ ਚੱਲੀਆਂ ਸੀ, ਉਹ ਤੋਂ ਬਾਅਦ ਉਹ ਐਫ ਆਈ ਆਰ ਡਿਫੇਮ ਹੋਈਆਂ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਧੰਨਵਾਦ। ਓਕੇ।